ਰਲ ਮਿਲ ਸਾਰੇ ਖਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ। ਰੇਤਾ ਬਜਰੀ ਕੁਝ ਨਹੀਂ ਛੱਡਿਆ, ਮਿੱਟੀ ਤਾਈਂ ਖਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ। ਬੇਈਮਾਨ ਸਰਕਾਰ ਹੋਈ, ਬੇਈਮਾਨ ਸਰਕਾਰ ਹੋਈ, ਸਾਰੇ ਰੰਗ ਦਿਖਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ। ਇੱਕ ਆਵੇ ਇੱਕ ਜਾਵੇ ਚੋਰ, ਇੱਕ ਆਵੇ ਇੱਕ ਜਾਵੇ ਚੋਰ, ਸਾਰੇ ਰੰਗ ਦਿਖਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ। ਵਾਅਦੇ ਕਰਕੇ ਖੁਸ਼ਹਾਲੀ ਦੇ, ਵਾਅਦੇ ਕਰਕੇ ਖੁਸ਼ਹਾਲੀ ਦੇ, ਜਨਤਾ ਸੁੱਕਣੀ ਪਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ। ਮੰਦਰ ਮਸਜਿਦ ਡੇਰੇ ਸਾਂਭੇ, ਮੰਦਰ ਮਸਜਿਦ ਡੇਰੇ ਸਾਂਭੇ, ਹਰ ਥਾਂ ਟੌਰ ਜਮਾ ਗਏ ਨੇ ਜਮਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ। ਮੰਗਤੇ ਬਣ ਕੇ ਵੋਟਾਂ ਮੰਗਣ, ਮੰਗਤੇ ਬਣ ਕੇ ਵੋਟਾਂ ਮੰਗਣ, ਹੋਟਲਾਂ ਤੇ ਹੀ ਖਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ। ਵਿਗੜੇ ਦੇਸ਼ ਨੂੰ ਕੌਣ ਸੰਭਾਲੇ, ਵਿਗੜੇ ਦੇਸ਼ ਨੂੰ ਕੌਣ ਸੰਭਾਲੇ, ਦੇਸ਼ ਨੂੰ ਵਿਗੜਨ ਤਾਂ ਲਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ, ਦੇਸ਼ ਦਾ ਢੋਲ ਬਜਾ ਗਏ ਨੇਤਾ। ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ ਤੇ ਲਾਈਕ ਕਰਿਓ। ਤੁਹਾਡਾ ਧੰਨਵਾਦ।